ਬਹੁਤ ਹੀ ਮਜ਼ਾ ਆਇਆ ਸਾਨੂੰ। ਗਣਪਤੀ ਬਾਪਾ ਹਮੇਸ਼ਾ ਸਾਡੇ ਘਰੇ ਆਉਂਦੇ ਆ। ਜਦੋਂ ਅਸੀਂ ਉਹਨਾਂ ਨੂੰ ਛੱਡਣ ਆਉਂਦੇ ਆ, ਦਿਲ ਬੜਾ ਦੁਖਦਾ ਹੈ, ਬਟ ਫਿਰ ਵੀ ਇਹ ਕੀ ਇੱਕ ਰੀਤ ਚਲਦੀ ਆ ਰਹੀ ਹੈ। ਸਭ ਨੂੰ ਬਹੁਤ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਬਾਪਾ ਸਾਡੇ ਘਰੇ ਆਉਂਦੇ ਰਹਿਣ ਤੇ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ। ਹਮ ਲੋਗ
ਹੋਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਪਾ ਸਭ ਦੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਆਪਣੀਆਂ ਦਿੰਦੇ ਰਹਿਣ। ਗਣਪਤੀ ਬਾਪਾ!
ਕਿੰਨੀ ਕੁ ਸੰਗਤ ਤੁਹਾਡੇ ਨਾਲ ਆਈ ਹੋਵੇ?
ਸਾਡੇ ਨਾਲ ਦੋ
ਦੋ ਫੋਰ ਵੀਲਰ ਨੇ ਜੀ, ਦੋ ਕਾਰਾਂ ਨੇ।
ਕਿਸ ਦਿਨ ਸਥਾਪਿਤ ਕੀਤਾ ਸੀਗੇ?
ਤਕਰੀਬਨ 100 ਮੈਂਬਰ ਹੈਗਾ ਜੀ।
ਇਹਦੀ ਪੂਜਾ ਕਿਸ ਤਰ੍ਹਾਂ ਕਰਦੇ ਹੋ ਫਿਰ?
ਪੂਜਾ ਸਭ ਤੋਂ ਪਹਿਲਾਂ ਤਾਂ ਮੇਨ ਆਪਾਂ ਜਿਹੜੀ ਗਣਪਤੀ ਜਿਸ ਦਿਨ ਲੈ ਕੇ ਆਉਂਦੇ ਹਾਂ ਅਸੀਂ, ਪੂਜਾ ਉਸ ਦਿਨ ਹੁੰਦੀ ਹੈ। ਉਸ ਤੋਂ ਬਾਅਦ ਡੇਲੀ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਤੇ ਜਿਨ੍ਹਾਂ ਨੇ ਪੂਜਾ ਕਰਵਾਉਣੀ ਹੈ, ਪੂਜਾ ਕਰਵਾ ਸਕਦੇ ਨੇ। ਘਰ ਦੇ ਮੈਂਬਰ ਵੀ ਕਰਾ ਸਕਦੇ ਆ, ਬਾਹਰ ਵਾਲੇ ਬੰਦੇ ਵੀ ਆ ਕੇ ਪੂਜਾ ਕਰਾ ਸਕਦੇ ਨੇ। ਜੋ ਵੀ ਘਰ ਚ ਹੁੰਦਾ ਹੈ, ਪਿਆਜ਼ ਤੋਂ ਬਿਨਾਂ ਅਸੀਂ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਤੇ ਪਿਆਜ਼ ਤੋਂ ਬਿਨਾਂ।
ਪਹਿਲਾਂ ਤਾਂ ਸਾਰਿਆਂ ਨੂੰ ਗਣਪਤੀ ਬਾਪਾ ਮੋਰੀਆ। ਮੈਂ ਤੁਹਾਡਾ ਆਪਣਾ ਗਗਨਦੀਪ ਬਵੇਜਾ। ਗਣਪਤੀ ਉਤਸਵ ਸਾਰੇ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਇਹ ਇੱਕ 10 ਦਿਨ ਦਾ ਇੱਕ ਉਤਸਵ ਆ, ਜਿਹੜਾ ਕਿ ਬਹੁਤ ਖੁਸ਼ੀਆਂ ਦੇ ਕੇ ਜਾਂਦਾ। ਜਾਣ ਲੱਗੇ ਥੋੜਾ ਜਿਹਾ ਦੁੱਖ ਲੱਗਦਾ ਵੀ ਗਣਪਤੀ ਬਾਪਾ ਜੀ ਸਾਡੇ ਤੋਂ ਦੂਰ ਜਾ ਰਹੇ ਨੇ, ਪਰ ਆਸ ਹੁੰਦੀ ਆ ਵੀ ਅਗਲੇ ਵਰਸ ਫੇਰ ਆਉਣਗੇ, ਫੇਰ ਇੱਕ ਨਵੀਂ ਲਹਿਰ ਬਣਾਉਣਗੇ, ਖੁਸ਼ੀਆਂ ਹੋਣਗੀਆਂ। ਅਸੀਂ ਸਾਰਿਆਂ ਨੂੰ ਵੱਧ ਚੜ੍ਹ ਕੇ ਇਹੀ ਕਹਾਂਗੇ ਕਿ ਇਸ ਉਤਸਵ ਨੂੰ ਬਹੁਤ ਵਧੀਆ ਮਨਾਓ, ਖੁਸ਼ੀਆਂ ਭਰਿਆ ਸੰਦੇਸ਼ਾ ਦਿਓ, ਇਕੱਠੇ ਹੋ ਕੇ ਸਾਰੇ ਇਕੱਠੇ ਹੋਣ ਦਾ ਇੱਕ ਪ੍ਰਤੀਕ ਬਣਾਓ, ਤਾਂ ਕਿ ਇਸ ਉਤਸਵ ਨੂੰ ਆਪਾਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਸਕੀਏ।
ਇਸ ਤਰ੍ਹਾਂ ਜਿਹੜੇ ਗਣੇਸ਼ ਜੀ ਨੇ ਸਨਾਤਨ ਧਰਮ ਦੇ ਮੁਤਾਬਕ ਪ੍ਰਥਮ ਪੂਜਨ ਨੇ ਤੇ ਇਹਨਾਂ ਨੂੰ ਰਿੱਧੀ ਸਿੱਧੀ ਦਾ ਮਾਲਕ ਵੀ ਕਿਹਾ ਗਿਆ। ਜਿਸ ਤਰ੍ਹਾਂ ਕਿ ਇਤਿਹਾਸ ਦੇ ਵਿੱਚ ਇਹ ਹੈ, ਕਾਰਤਿਕੇ ਜੀ ਦੇ ਘਰ ਜਦੋਂ ਗਣੇਸ਼ ਜੀ ਗਏ ਨੇ, 10 ਦਿਨ ਰਹਿਣ ਤੋਂ ਬਾਅਦ ਜਦੋਂ ਉੱਥੋਂ ਵਿਦਾਈ ਲਿੱਤੀ ਹੈ ਤਾਂ ਉਹਨਾਂ ਨੇ ਬੜੀ ਸ਼ਾਨੋ ਸ਼ੌਕਤ ਨਾਲ ਵਿਦਾਈ ਦਿੱਤੀ ਗਣੇਸ਼। ਉਹ ਵਿਦਾਈ ਦੇ ਚੱਕਰ 'ਚ ਇਹ ਜਿਹੜਾ ਉਤਸਵ ਹੈ ਮਨਾਇਆ ਜਾਂਦਾ। ਗਣੇਸ਼ ਜੀ ਦੀ ਜਿਹੜੀ ਪੂਜਾ ਹੈ, ਸਾਡੇ ਇੱਥੇ ਤਾਂ ਬਹੁਤ ਘੱਟ ਹੁੰਦੀ ਹੈ, ਪਰ ਮਹਾਰਾਸ਼ਟਰ ਸਾਈਡ ਤਾਂ ਬਹੁਤ ਜ਼ਿਆਦਾ ਹੈ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜੇ ਗਣੇਸ਼ ਜੀ ਨੇ ਸ਼ਿਵ ਜੀ ਦੇ ਬੇਟੇ ਨੇ ਤੇ ਪਾਰਵਤੀ ਦੇ ਜਿਹਨੇ ਉਹਨਾਂ ਨੂੰ ਬਣਾਇਆ, ਤੇ ਉਹਨਾਂ ਦਾ ਜਿਹੜਾ ਵਿਆਹ ਹੋਇਆ ਉਹ ਰਿੱਧੀ ਤੇ ਸਿੱਧੀ ਦੋ ਨਾਲ ਹੋਇਆ। ਇਹ ਚ ਕਹਿੰਦੇ ਨੇ ਵੀ ਗਣੇਸ਼ ਜੀ ਦੀ ਪੂਜਾ ਨਾਲ ਘਰ ਦੇ ਵਿੱਚ ਰਿੱਧੀ ਵੀ ਆਉਂਦੀ ਹੈ ਤੇ ਸਿੱਧੀ ਵੀ ਆਉਂਦੀ ਹੈ। ਯਾਨੀ ਇਹਨਾਂ ਨੂੰ, ਗਣੇਸ਼ ਜੀ ਨੂੰ ਜਿਹੜਾ ਹੈ ਪੜ੍ਹਾਈ ਦਾ ਦੇਵਤਾ ਕਿਹਾ ਗਿਆ ਵੀ ਬਹੁਤ ਵਿਦਵਾਨ ਦੇਵਤੇ ਕਹੇ ਗਏ ਨੇ। ਇਸ ਕਰਕੇ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉਹਦੇ ਨਾਲ ਇਹ ਪ੍ਰਤੀਤ ਹੋ ਰਿਹਾ ਕਿ ਲੋਕਾਂ ਦੀ ਧਰਮ ਦੇ ਵਿੱਚ ਬਹੁਤ ਜ਼ਿਆਦਾ ਆਸਥਾ ਔਰ ਗਣੇਸ਼ ਮਹਾਉਤਸਵ ਨੂੰ ਬਹੁਤ ਜ਼ਿਆਦਾ ਧਰਮ ਧੂਮ-ਧਾਮ ਨਾਲ ਮਨਾ ਰਹੇ।
ਇਹ ਸਥਾਪਨਾ ਕਦੋਂ ਕੀਤੀ ਸੀ ਤੇ ਵਿਸਰਜਨ ਅੱਜ ਕਰ ਰਹੇ ਹੋ?
7 ਸਤੰਬਰ ਨੂੰ ਇਹਦੀ ਸਥਾਪਨਾ ਹੋਈ ਸੀ, ਜਿਹੜੀ ਕਿ ਅਲੱਗ-ਅਲੱਗ ਮੰਦਰਾਂ 'ਚ ਵੀ ਹੋਈ ਤੇ ਲੋਕਾਂ ਨੇ ਆਪਣੇ ਘਰਾਂ ਵਿੱਚ ਵੀ ਕੀਤੀ, ਜਿਹਦਾ ਕਿ 17 ਤਰੀਕ ਨੂੰ ਉਹਦਾ ਵਿਸਰਜਨ ਹੋਇਆ 10 ਦਿਨ ਬਾਅਦ।
ਦੇਖਿਆ ਜਾਵੇ ਆਲੇ ਦੁਆਲੇ ਸ਼ਹਿਰਾਂ 'ਚ ਵੀ ਉਰੇ ਆ ਰਹੇ ਨੇ ਤੇ ਅਰੇਂਜਮੈਂਟ ਕਿਹਨਾਂ ਵੱਲੋਂ ਕੀਤਾ ਜਾਂਦਾ ਹੈ?
ਘਰੋਂ।
ਦੇਖਿਆ ਆਲੇ ਦੁਆਲੇ ਸ਼ਹਿਰਾਂ ਤੋਂ ਵੀ ਵਿਸਰਜਨ ਕਰਨ ਲਈ ਉਰੇ ਆ ਰਹੇ ਨੇ, ਅਰੇਂਜਮੈਂਟ ਕਿਹਨਾਂ ਵੱਲੋਂ ਕੀਤਾ ਜਾਂਦਾ?
ਦੇਖੋ, ਅਰੇਂਜਮੈਂਟ ਤਾਂ ਗਣਪਤੀ ਸੇਵਾ ਸਮਿਤੀ ਵੱਲੋਂ ਹੀ ਕੀਤਾ ਗਿਆ ਤੇ ਬਾਕੀ ਰਲ ਮਿਲ ਕੇ ਚੱਲਦਾ ਹੁੰਦਾ ਇੰਤਜ਼ਾਮ ਤਾਂ, ਕਦੀ ਇਕੱਲਾ ਬੰਦਾ ਕੋਈ ਨਹੀਂ ਕਰਦਾ ਗਾ।
ਦੇਖਿਆ ਵੀ ਦਿਨਾਂ ਭਰ ਦਿਨ ਉਤਸ਼ਾਹ ਲੋਕਾਂ 'ਚ ਵੱਧਦਾ ਜਾ ਰਿਹਾ, ਇਹਨੂੰ ਲੈ ਕੇ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਇਹਨੂੰ ਇੱਕ ਐਸਾ ਉਤਸਵ ਬਣਾਇਆ ਜਾਵੇ ਜਿਹਦੇ 'ਚ ਸਰਕਾਰ ਇਹ ਪ੍ਰਬੰਧ ਕਰੇ, ਇੱਥੇ ਸਰਕਾਰ ਪ੍ਰਬੰਧ ਕਰੇ, ਰੇਲਿੰਗ ਲਾਵੇ, ਸੀੜੀਆਂ ਬਣਾਵੇ, ਜਿੱਥੇ ਕਿ ਲੋਕ ਬੜੇ ਆਰਾਮ ਨਾਲ ਜਾ ਸਕਣ, ਕਿਸੇ ਦਾ ਪੈਰ ਨਾ ਤਿਲਸੇ। ਤੇ ਉਸ ਤੋਂ ਬਾਅਦ ਜਿਹੜਾ ਸੁਰੱਖਿਆ ਦਾ ਦੇਖੋ ਕੋਈ ਇੰਤਜ਼ਾਮ ਨਹੀਂ ਹੈ, ਉਹ ਹੋਣਾ ਚਾਹੀਦਾ।
ਇਹ ਤੁਸੀਂ ਮੰਗ ਰੱਖਦੇ ਹੋ?
ਹਾਂ, ਮੈਂ ਤਾਂ ਮੰਗ ਇਹ ਕਹਿੰਦਾ ਵੀ ਸਰਕਾਰ ਇਹਦੇ ਵਿੱਚ ਸਹਿਯੋਗ ਦੇਵੇ। ਬਹੁਤ ਵੱਡਾ ਤਿਉਹਾਰ ਆ।